ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ, ਸਖਤ ਜ਼ੁਬਾਨਾਂ ਰੱਖਣ ਵਾਲੇ, ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਹੀਂ ਨੁਕਸਾਨ, ਬੁੱਲ੍ਹੇ ਸ਼ਾਹ ਡਰ ਉਹਨਾਂ ਕੋਲੋਂ ਜਿਹੜੇ ਝੁਕ ਝੁਕ ਕਰਨ ਸਲਾਮ। ਕਿੰਨੀ ਵਧੀਆ ਗੱਲ ਹੈ ਵੈਸੇ। ਪਰ ਆਪਾਂ ਨੂੰ ਕੀ ਲੱਗਦਾ ਕਿ ਜਿਹੜੇ ਸਾਨੂੰ ਸਿੱਧੀ ਸਟੇਟ ਫਾਰਵਰਡ ਗੱਲ ਕਰਦੇ ਆ, ਜਿਹੜੇ ਸਾਡੇ ਨਾਲ ਥੋੜ੍ਹੇ ਕਈ ਵਾਰੀ ਸਾਨੂੰ ਲੱਗਦਾ ਕਿ ਦਿਲ ਦੇ ਚੰਗੇ ਆ, ਪਰ ਸ਼ਬਦ ਸਾਨੂੰ ਚੁੱਭ ਜਾਂਦੇ ਆ, ਪਰ ਉਹਨਾਂ ਦੀ ਆਦਤ ਇਹ ਹੁੰਦੀ ਆ ਕਿ ਉਹ ਸਿੱਧਾ ਬੋਲ ਦਿੰਦੇ ਆ। ਅੱਛਾ, ਇੱਕ ਗੱਲ ਹੋਰ ਹੈ, ਬੋਲਿਆ ਵੀ ਉੱਥੇ ਹੀ ਜਾਂਦਾ ਜਿੱਥੇ ਹੱਕ ਹੋਵੇ। ਹੱਕ ਤੋਂ ਬਿਨਾਂ ਤੇ ਕੋਈ ਸੁਣਦਾ ਹੀ ਨਹੀਂ। ਸੁਣਾ ਕੇ ਦੇਖੋ ਕਿਸੇ ਨੂੰ ਸਟੇਟ ਫਾਰਵਰਡ ਗੱਲ, ਅਗਲਾ ਕਹਿੰਦਾ ਪਰੇ ਹੋ, ਅਸੀਂ ਕੀ ਤੇਰਾ ਕਰਜ਼ਾ ਦੇਣਾ, ਤੂੰ ਐਵੇਂ ਹੀ ਸਿਰੇ ਚੜ੍ਹੀ ਜਾਂਦਾ। ਮਤਲਬ ਕਹਿਣ ਦਾ ਕਿ ਸਖਤ ਜ਼ੁਬਾਨ ਜੋ ਰੱਖਦੇ ਆ, ਜੋ ਤੁਹਾਨੂੰ ਬਿਲਕੁਲ ਸਟੇਟ ਫਾਰਵਰਡ ਕਹਿੰਦੇ ਆ, ਉਹ ਤੁਹਾਨੂੰ ਬੇਸ਼ੱਕ ਸ਼ਬਦ ਚੁੱਭਦੇ ਹੋਣ, ਪਰ ਅਸਲ ਦੇ ਵਿੱਚ ਡਰਨਾ ਉਹਨਾਂ ਤੋਂ ਚਾਹੀਦਾ ਏ ਜੋ ਤੁਹਾਨੂੰ ਮਿੱਠੀਆਂ ਗੋਲੀਆਂ ਖਿਲਾਉਂਦੇ ਆ, ਮਿੱਠੇ ਮਿੱਠੇ ਸ਼ਬਦ ਬੋਲ ਕੇ, ਬਸ ਜੀ ਐਸਾ ਕਰੋ ਤਾਂ ਐਸਾ, ਬਸ ਜੀ ਤੂੰ ਹੀ ਵਧੀਆ, ਬਸ ਤੂੰ ਹੀ ਵਧੀਆ, ਸਾਰਾ ਦਿਨ ਹਰ ਵਕਤ ਫੋਨਾਂ 'ਤੇ ਕਿਵੇਂ ਵੀ ਚਾਪਲੂਸੀ ਕਰਦੇ ਰਹਿਣਾ। ਕਈ ਰਿਸ਼ਤੇ ਹੈਗੇ ਆ ਇਹੋ ਜਿਹੇ ਜਿਹੜੇ ਕਿ ਤੁਸੀਂ ਆਪਣੀ ਕਈ ਵਾਰੀ ਗੱਲ ਪੁੱਛਣ ਲਈ ਫੋਨ ਕਰਦੇ ਹੋ, ਜਿੱਦਾਂ ਸਫਾਈ ਲਈ ਕਿ ਆਹ ਗੱਲ ਇੱਦਾਂ ਹੋਈ ਆ ਅਤੇ ਇੱਥੇ ਇੱਥੇ ਇੱਦਾਂ, ਅਤੇ ਤੁਸੀਂ ਦੱਸੋ ਮੇਰੀ ਗਲਤੀ ਕੀ ਆ। ਇਹ ਨਹੀਂ ਦੱਸਣਾ ਅਗਲੇ ਨੇ ਕਿ ਬਾਈ ਠੀਕ ਆ, ਅਗਲੇ ਦੂਸਰੇ ਦੀ ਵੀ ਗਲਤੀ ਆ, ਪਰ ਕਿਤੇ ਨਾ ਕਿਤੇ ਤਾੜੀ 'ਤੇ ਦੋ ਹੱਥ ਨਾਲ ਵੱਜਦੀ ਆ, ਥੋੜ੍ਹੀ ਤੁਹਾਡੀ ਵੀ ਹੋ ਸਕਦੀ ਆ। ਪਰ ਨਹੀਂ, ਨਾ ਨਾ ਨਾ, ਤੂੰ ਕਿੱਥੇ ਗਲਤ ਹੈ, ਤੂੰ ਤੇ ਗਲਤ ਹੋ ਹੀ ਨਹੀਂ ਸਕਦਾ। ਮਤਲਬ ਸਾਨੂੰ ਉਸਦਾ ਪਰਦਾ ਕੋਈ ਗੱਲਬਾਤ ਦਿਖਦੀ ਨਹੀਂ, ਦਿਖਦੀ ਨਹੀਂ, ਦਿਖਦੀ ਵੀ ਹੁੰਦੀ ਹੈ, ਪਰ ਅਸੀਂ ਦੱਸਦੇ ਨਹੀਂ। ਕਿਉਂ? ਕਿਉਂਕਿ ਅਗਰ ਦੱਸਿਆ ਕਲੀਅਰ ਤੇ ਕਿਤੇ ਰਿਸ਼ਤਾ ਹੀ ਨਾ ਖਰਾਬ ਹੋ ਜਾਏ, ਕਿਤੇ ਖਾਣ ਦੇ ਮੌਕੇ ਹੀ ਨਾ ਲੰਘ ਜਾਣ, ਕਿਤੇ ਅਗਲਾ ਇਹ ਹੀ ਨਾ ਸਮਝ ਲਵੇ ਕਿ ਅਸੀਂ ਉਸਦਾ ਸਾਥ ਨਹੀਂ ਦਿੱਤਾ। ਪਰ ਸੱਚ ਜਾਣੋ, ਮੈਂ ਕਿਤੇ ਸੁਣਿਆ ਸੀ ਤੇ ਮੈਂ ਵੈਸੇ ਇਸ ਚੀਜ਼ ਨੂੰ ਅਪਣਾਉਂਦੀ ਵੀ ਹਾਂ, ਕਹਿੰਦੇ ਗੱਲ ਉਹ ਕਹੋ ਜਿਹੜੀ ਸਹੀ ਹੋਵੇ, ਗੱਲ ਉਹ ਕਹੋ ਜਿਹਦੇ 'ਚ ਤਰਕ ਹੋਵੇ, ਗੱਲ ਉਹ ਕਹੋ ਜਿਹਦਾ ਸਿਰ ਪੈਰ ਲੌਜਿਕ 'ਤੇ ਤੁਹਾਨੂੰ ਲੱਗੇ ਕਿ ਵਕਤ ਅਨੁਸਾਰ ਤੁਹਾਨੂੰ ਇਸ ਵਕਤ 'ਤੇ ਆਹੀ ਸਲਾਹ ਦੇਣੀ ਚਾਹੀਦੀ ਆ, ਭਾਵੇਂ ਅਗਲੇ ਦੇ ਗੋਡੇ ਲੱਗੇ ਅਤੇ ਭਾਵੇਂ ਲੱਗੇ ਗਿੱਟੇ। ਇਹ ਗੱਲ ਠੀਕ ਆ ਕਿ ਇੱਕ ਟਾਈਮ 'ਤੇ ਤੁਸੀਂ ਬੁਰੇ ਜ਼ਰੂਰ ਬਣੋਗੇ, ਪਰ ਕਿਤੇ ਨਾ ਕਿਤੇ ਜਦੋਂ ਉਸਨੂੰ ਦੋਨੋਂ ਪੱਖ ਦਾ ਸਾਹਮਣਾ ਕਰਨਾ ਪਏਗਾ ਜਾਂ ਇਹ ਅਹਿਸਾਸ ਹੋਏਗਾ ਵੀ ਹਾਂ ਕਿਤੇ ਕਿਤੇ ਮੈਂ ਵੀ ਗਲਤ ਸੀ, ਅਤੇ ਜਿਹਨੇ ਕਿਹਾ ਹੋਏਗਾ ਉਹ ਜ਼ਰੂਰ ਕਹੇਗਾ ਕਿ ਹਾਂ ਠੀਕ ਹੈ, ਭਾਵੇਂ ਥੋੜ੍ਹੀ ਹੋਈ ਸਹੀ ਮੇਰੀ ਗਲਤੀ ਸੀ ਅਤੇ ਮੈਨੂੰ ਮੇਰੇ ਆਹ ਰਿਸ਼ਤੇ ਨੇ, ਆਹ ਦੋਸਤ ਮਿੱਤਰ ਨੇ, ਮੇਰੇ ਮਾਤਾ ਨੇ, ਪਿਤਾ ਨੇ, ਭੂਆ ਨੇ, ਮਾਸੀ ਨੇ, ਚਾਚੀ ਨੇ, ਕਿਸੇ ਨੇ ਵੀ, ਜੋ ਵੀ ਜਿਹਦੇ ਨਾਲ ਅਸੀਂ ਵਿਸ਼ਵਾਸ ਕਰਦੇ ਸੀ, ਸਾਡੀਆਂ ਨਜ਼ਦੀਕੀਆਂ ਸੀ, ਉਹਨਾਂ ਨੇ ਸਾਨੂੰ ਉਸ ਟਾਈਮ 'ਤੇ ਸਤਰਕ ਕੀਤਾ ਸੀ। ਬੇਸ਼ੱਕ ਤੁਹਾਡੇ ਵੀ ਸੌ ਰਿਸ਼ਤੇ ਨੇ, ਹਰ ਰਿਸ਼ਤੇ ਦੇ ਲਈ ਬਲਾਈਂਡ ਨਹੀਂ ਹੋਣਾ ਚਾਹੀਦਾ। ਹਰ ਪੱਖ ਤੋਂ ਸੋਚ ਕੇ ਹਰ ਕਿਸੇ ਨੂੰ ਜੋ ਤੁਹਾਡੇ 'ਤੇ ਵਿਸ਼ਵਾਸ ਕਰਦਾ ਉਸ ਨੂੰ ਹਮੇਸ਼ਾ ਸਹੀ ਸਲਾਹ ਦੇਣੀ ਚਾਹੀਦੀ ਹੈ ਅਤੇ ਹਮੇਸ਼ਾ ਉਹਨਾਂ ਤੋਂ ਦੂਰੀ ਬਣਾ ਕੇ ਰੱਖੋ ਜਿਹੜੀ ਸਿਰਫ ਤੁਹਾਡੀ ਗੱਲ ਸੁਣ ਕੇ ਦੂਜੇ ਦੀ, ਉਹ ਤੂੰ ਉਹਦਾ ਛੱਡ, ਬਸ ਤੂੰ ਸਹੀ ਹੈ, ਉਹਦਾ ਛੱਡ, ਉਹ ਜੋ ਵੀ ਕਰਦੇ ਆ ਤੂੰ ਸਹੀ ਹੈ, ਬਸ ਤੂੰ ਗਲਤ ਹੋ ਹੀ ਨਹੀਂ ਸਕਦੀ ਜਾਂ ਹੋ ਨਹੀਂ ਸਕਦਾ। ਔਲਾਦ ਸਭ ਨੂੰ ਪਿਆਰੀ ਹੈ, ਸਭ ਨੂੰ ਆਪਣੇ ਬੱਚਿਆਂ ਦੇ ਔਗਣ ਥੋੜ੍ਹੇ ਜਿਹੇ ਘੱਟ ਦਿਖਦੇ ਆ, ਪਰ ਉਹੀ ਮਾਤਾ ਪਿਤਾ ਪੂਰੀ ਤਰ੍ਹਾਂ ਨਾਲ ਆਪਣੇ ਬੱਚਿਆਂ ਦੇ ਜੋ ਗੁਣ ਅਤੇ ਔਗਣ ਦੋਨਾਂ ਨੂੰ ਜਾਂਚਦੇ ਆ ਅਤੇ ਉਹਨਾਂ ਨੂੰ ਸੁਧਾਰਨ ਲਈ ਯਤਨ ਕਰਦੇ ਆ, ਉਹਨਾਂ ਦੇ ਬੱਚੇ ਵੀ ਦੁਨੀਆ 'ਚ ਕਾਮਯਾਬ ਹੁੰਦੇ ਆ ਅਤੇ ਉਹ ਪੇਰੈਂਟਸ ਵੀ ਅਸਲ ਦੇ ਵਿੱਚ ਆਪਣੇ ਆਪ ਨੂੰ ਹਰ ਪੱਖ 'ਤੇ, ਹਰ ਮੋੜ 'ਤੇ ਕਮ ਸੇ ਕਮ ਇਹ ਜਵਾਬ ਤਾਂ ਦੇ ਪਾਉਂਦੇ ਆ ਨਾ ਕਿ ਅਸੀਂ ਸਹੀ ਸੀ ਅਤੇ ਅਸੀਂ ਬੱਚਿਆਂ ਨੂੰ ਸਹੀ ਕਰਨ ਲਈ ਬਹੁਤ ਯਤਨ ਕੀਤੇ। ਇਹ ਜ਼ਰੂਰੀ ਹੈ ਕਿ ਅਸੀਂ ਆਪਣੇ ਜ਼ਮੀਰ ਨੂੰ ਜਵਾਬ ਦੇ ਸਕੀਏ। ਜ਼ਰੂਰੀ ਥੋੜ੍ਹਾ ਹੀ ਹੈ ਕਿ ਹਰ ਗੱਲ 'ਚ ਦੁਨੀਆ ਨੂੰ ਹੀ ਜਵਾਬ ਦੇਣਾ ਹੈ। ਜ਼ਰੂਰੀ ਥੋੜ੍ਹਾ ਹੀ ਹੈ ਕਿ ਹਰ ਚੀਜ਼ 'ਚ ਤੁਸੀਂ ਕਿਸੇ ਮੁਹੱਲੇ ਵਾਲੇ ਨੂੰ, ਕਿਸੇ ਰਿਸ਼ਤੇਦਾਰ ਦੇ ਮੂੰਹ ਮੱਥੇ ਲੱਗਣਾ ਹੈ ਕਿ ਉਹ ਹੀ ਸਾਨੂੰ ਕਵੇ। ਨਾ ਨਾ, ਤੁਹਾਨੂੰ ਆਪਣੇ ਆਪ ਹੋਣਾ ਚਾਹੀਦਾ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਬਿਲਕੁਲ ਨਾਲ ਆ। ਅਗਰ ਉਹਨਾਂ ਦੀਆਂ ਗਲਤੀਆਂ ਨੇ ਤਾਂ ਅਸੀਂ ਉੱਥੇ ਉਹਨਾਂ ਨੂੰ ਟੋਕਦੇ ਵੀ ਹਾਂ, ਉਹਨਾਂ ਨੂੰ ਰੋਕਦੇ ਵੀ ਹਾਂ, ਅਤੇ ਜਿੱਥੇ ਉਹਨਾਂ ਦਾ ਸਾਥ ਦੇਣਾ, ਸਾਰੀ ਦੁਨੀਆ ਭਾਵੇਂ ਖਿਲਾਫ ਹੋਵੇ, ਉੱਥੇ ਉਹਨਾਂ ਦਾ ਸਾਥ ਵੀ ਦੇਣਾ ਚਾਹੀਦਾ ਹੈ, ਜਿੱਥੇ ਤੁਹਾਨੂੰ ਵਿਸ਼ਵਾਸ ਹੋਵੇ ਕਿ ਇਹ ਚੀਜ਼ ਸਹੀ ਹੈ ਜਾਂ ਇਹ ਚੀਜ਼ ਗਲਤ ਹੈ। ਹੁਣ ਦੇਖੋ, ਆਪਾਂ ਹਰ ਰੋਜ਼ ਦੇਖਦੇ ਹਾਂ ਉਹੀ ਗੱਲ, ਸਿਆਣਿਆਂ ਦੀ ਇੱਕ ਗੱਲ ਹੋਰ ਬੜੀ ਸਹੀ ਹੈ ਕਿ ਜਦੋਂ ਜਿੱਥੇ ਪਿਆਰ ਹੁੰਦਾ ਹੈ ਨਾ, ਉੱਥੇ ਕੋਈ ਕਮੀ ਨਹੀਂ ਦਿਖਦੀ, ਅਤੇ ਜਿੱਥੇ ਨਫ਼ਰਤ ਹੁੰਦੀ ਹੈ ਤਾਂ ਉੱਥੇ ਕੋਈ ਖੂਬੀ ਨਹੀਂ ਦਿਖਦੀ। ਗੱਲ ਕਿੱਥੇ ਆ? ਨਫ਼ਰਤ ਅਤੇ ਪਿਆਰ ਦੀ। ਅਤੇ ਉਹ ਕਿੱਥੇ ਆ? ਉਹ ਸਾਡੇ ਮਨ 'ਚ ਹੈ, ਉਹ ਸਾਡੇ ਦਿਮਾਗ 'ਚ ਹੈ, ਉਹ ਸਾਹਮਣੇ ਕਿਤੇ ਦਿਖਾਈ ਨਹੀਂ ਦਿੰਦਾ, ਉਹ ਸਾਹਮਣੇ ਕਿਤੇ ਲਿਖਿਆ ਨਹੀਂ ਹੁੰਦਾ। ਬਸ ਉਹੀ ਗੱਲ, ਅਸੀਂ ਉਹ ਸੋਚ ਉੱਦਾਂ ਦੀ ਹੀ ਬਣਾ ਲੈਂਦੇ ਹਾਂ ਉਸ ਇਨਸਾਨ ਦੇ ਪ੍ਰਤੀ ਜਿਸ ਤਰ੍ਹਾਂ ਦੀ ਆਪਣੇ ਦਿਮਾਗ ਵਿੱਚ ਰੱਖਦੇ ਹਾਂ। ਅਤੇ ਠੀਕ ਹੈ, ਓਕੇ ਆ, ਹਰ ਇਨਸਾਨ ਵਿੱਚ ਗਲਤੀਆਂ ਹੁੰਦੀਆਂ ਨੇ, ਹਰ ਕੋਈ ਪਰਪੱਕ ਥੋੜ੍ਹਾ ਹੀ ਹੈ, ਕੋਈ ਦੇਵਤਾ ਥੋੜ੍ਹਾ ਹੀ ਹੈ। ਕੀ ਵੱਡੀ ਗੱਲ ਹੈ ਜੇ ਕੋਈ ਕਮੀ ਹੈ ਵੀ ਹੈ, ਕੀ ਵੱਡੀ ਗੱਲ ਹੈ ਅਗਰ ਸਾਡੇ ਕੋਲ ਕੋਈ ਗੁਨਾਹ ਵੀ ਹੋ ਗਿਆ ਤਾਂ ਫਿਰ ਕੀ ਹੋ ਗਿਆ? ਦੁਨੀਆਂਦਾਰੀ ਦੇ ਗੁਨਾਹ ਨੇ, ਰੱਬ ਨਾਲ ਥੋੜ੍ਹਾ ਗੁਨਾਹ ਕੀਤੇ ਆ। ਜੇ ਉਹਦੇ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ ਤਾਂ ਫਿਰ ਹੋ ਹੀ ਜਾਂਦਾ ਕਈ ਵਾਰੀ ਕੁਛ, ਅਤੇ ਕੋਈ ਗੱਲ ਨਹੀਂ, ਕੁਛ ਨਹੀਂ ਹੈ। ਆਪਣੇ ਆਪ ਨੂੰ ਬਲੇਮ ਨਾ ਦਿਆ ਕਰੋ, ਪਹਿਲੀ ਗੱਲ ਇਹ ਆ। ਦੂਜੀ ਗੱਲ, ਆਪਣੀ ਆਪਣੀ ਸੈਲਫ ਕੌਨਫੀਡੈਂਸ, ਆਪਣੇ ਆਪ 'ਤੇ ਭਰੋਸਾ ਰੱਖਿਆ ਕਰੋ ਕਿ ਕੋਈ ਨਹੀਂ, ਹੋ ਗਿਆ ਤਾਂ ਹੋ ਗਿਆ। ਅਸੈਪਟ ਕਰਨ ਦੀ ਹਿੰਮਤ ਵੀ ਹੋਣੀ ਚਾਹੀਦੀ ਆ। ਡਿਪਰੈਸ਼ਨ ਉਦੋਂ ਹੁੰਦਾ ਹੈ ਜਦੋਂ ਅਸੀਂ ਆਪਣੀਆਂ ਕਮੀਆਂ ਨੂੰ ਲੈ ਕੇ ਉਸਦਾ ਜਾਪ ਕਰਦੇ ਹਾਂ, ਬਸ ਉਹਨਾਂ ਵਿੱਚ ਹੀ ਖੁੱਭੇ ਰਹਿੰਦੇ ਹਾਂ। ਖੁੱਭੇ ਮਤਲਬ ਬਸ ਉਹੀ ਗੱਲ ਦਿਮਾਗ 'ਚ, ਹਾਏ ਹਾਏ ਆਹ ਹੋ ਗਿਆ, ਹਾਏ ਹਾਏ ਆਹ ਹੋ ਗਿਆ, ਬਈ ਹੋ ਗਿਆ ਤਾਂ ਹੋ ਗਿਆ। ਉਹਨੂੰ ਪੇਪਰ 'ਤੇ ਲਿਖੋ, ਆਪਣੇ ਦਿਮਾਗ 'ਚੋਂ ਕੱਢੋ। ਇੱਕ ਵਾਰ ਨਹੀਂ ਨਿਕਲਦਾ, ਦੋ ਵਾਰ ਨਹੀਂ ਨਿਕਲਦਾ, ਤਿੰਨ ਵਾਰ ਨਿਕਲ ਜੂਗਾ। ਹਰ ਵਾਰ ਲਿਖ ਕੇ ਉਹਨੂੰ ਪਾੜ ਦਿਓ, ਹੋ ਗਿਆ ਜੀ, ਇਹ ਹੋ ਚੁੱਕਾ ਹੈ, ਇਹ ਹੋ ਚੁੱਕਾ ਹੈ, ਇਹ ਖਤਮ ਵੀ ਹੋ ਗਿਆ। ਹੁਣ ਇਸ ਤਰ੍ਹਾਂ ਦੀ ਐਨਰਜੀ ਦਿਓ ਕਿ ਹੁਣ ਅਸੀਂ ਅੱਗੇ ਵੀ ਵੱਧ ਚੁੱਕੇ ਹਾਂ। ਦੋ ਦਿਨ ਚਾਰ ਦਿਨ ਔਖਾ ਲੱਗੇਗਾ ਤਾਂ ਕਮ ਸੇ ਕਮ ਡਿਪਰੈਸ਼ਨ 'ਚੋਂ ਤਾਂ ਬਾਹਰ ਨਿਕਲੋਗੇ। ਪਤਾ ਨਹੀਂ ਕਿਉਂ ਇੱਦਾਂ ਲੱਗਦਾ ਨਾ ਜਦੋਂ ਤੁਸੀਂ ਕਿਸੇ ਨਾਲ ਮਿਲਦੇ ਪਏ ਹੋ, ਅੱਜ ਕੱਲ੍ਹ ਸੱਤਰ ਨਹੀਂ, ਅੱਸੀ ਨਹੀਂ, ਨੱਬੇ ਪਰਸੈਂਟ ਲੋਕ ਤਕਰੀਬਨ ਗੁੰਮ ਹੋ ਚੁੱਕੇ ਨੇ। ਕਿਸ ਚੀਜ਼ 'ਚ? ਆਪਣੇ ਦਿਮਾਗ ਅਤੇ ਆਪਣੇ ਮਨ ਦੀ ਸੋਚ ਵਿੱਚ।
ਪਤਾ ਨਹੀਂ ਕਿਸ ਚੀਜ਼ ਦੀਆਂ ਉਮੀਦਾਂ ਸੀ ਜਿਹੜੀਆਂ ਟੁੱਟ ਗਈਆਂ, ਪਤਾ ਨਹੀਂ ਕੀ ਅਸੀਂ ਸੋਚਿਆ ਸੀ ਜੋ ਹੋਇਆ ਨਹੀਂ, ਪਤਾ ਨਹੀਂ ਕੀ ਅਸੀਂ ਨਾਲ ਲੈ ਕੇ ਆਏ ਸੀ ਜਿਹਦੇ ਲਈ ਅਸੀਂ ਕਲਪ ਰਹੇ ਹਾਂ ਕਿ ਨਾਲ ਲੈ ਕੇ ਜਾਣਾ। ਇਹ ਦੁਨੀਆਂਦਾਰੀ ਦੀਆਂ ਟੈਨਸ਼ਨਾਂ ਨੇ ਕਿਉਂ ਸਰੀਰ ਨੂੰ ਦੁਖੀ ਕੀਤਾ, ਕਿਉਂ ਮਨ ਨੂੰ ਦੁਖੀ ਕੀਤਾ, ਕਿਉਂ ਦਿਮਾਗ ਨੂੰ ਝੰਜਟਾਂ 'ਚ ਪਾਇਆ? ਕੀ ਲੋੜ ਹੈ? ਜਿੰਨਾ ਕੁ ਹੈ ਉਨਾ ਕੁ ਵਰਤੋ। ਐਵੇਂ ਵਾਧੂ ਵਰਤਣ ਦੇ ਨਾਲ, ਉਹਨੂੰ ਜ਼ਿਆਦਾ ਯੂਜ਼ ਕਰਨ ਦੇ ਨਾਲ ਵੀ, ਓਵਰ ਕੌਨਫੀਡੈਂਸ ਦੇ ਨਾਲ ਜੋ ਦਿਮਾਗ ਹੈ ਉਹਦੀਆਂ ਨਾੜਾਂ ਫਟਦੀਆਂ ਨੇ ਅਤੇ ਫਿਰ ਸਿਰ ਦੁਖਦਾ। ਕੀ ਲੋੜ ਹੈ ਸਾਨੂੰ ਸਿਰ ਦੁਖਾਉਣ ਦੀ? ਠੀਕ ਹੈ ਨਾ, ਹੋ ਜੂ ਠੀਕ ਸਾਰਾ ਕੁਛ, ਠੀਕ ਹੀ ਹੈ ਵੈਸੇ ਸਾਰਾ ਕੁਛ, ਇਹ ਜ਼ਿਆਦਾ ਅੱਛਾ ਸ਼ਬਦ ਹੈ। ਚਲੋ, ਅੱਜ ਪੱਚੀ ਅਗਸਤ ਵੀਹ ਸੌ ਪੱਚੀ ਦਿਨ ਹੈ ਸੋਮਵਾਰ ਦਾ। ਤਿਥੀ ਰਹੇਗੀ ਅੱਜ ਦੂਜ ਦੀ ਤਿਥੀ ਦੁਪਹਿਰੇ ਬਾਰਾਂ ਵੱਜ ਕੇ ਪੈਂਤੀ ਮਿੰਟ ਤੋਂ, ਉਸ ਤੋਂ ਬਾਅਦ ਤੀਜ ਦੀ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। ਠੀਕ ਹੈ, ਗ੍ਰਹਿਾਂ ਦੇ ਮੁਤਾਬਕ ਅੱਜ ਪੱਚੀ ਤਰੀਕ ਨੂੰ ਉੱਤਰਾ ਫਾਲਗੁਨੀ ਨਕਸ਼ਤਰ ਚੱਲ ਰਿਹਾ ਤੇ ਚੰਦਰਮਾ ਸਵੇਰੇ ਅੱਠ ਵੱਜ ਕੇ ਉਨੱਤੀ ਮਿੰਟ ਤੇ ਸਿੰਘ ਰਾਸ਼ੀ ਚੋਂ ਨਿਕਲ ਕੇ ਕੰਨਿਆ ਰਾਸ਼ੀ ਵਿੱਚ ਜਾਏਗਾ, ਸਿੱਧੀ ਯੋਗ ਰਹੇਗਾ। ਤੇ ਦੇਖਿਆ ਜਾਵੇ ਤਾਂ ਕੰਨਿਆ ਰਾਸ਼ੀ ਵਿੱਚ ਪਹਿਲਾਂ ਤੋਂ ਹੀ ਮੰਗਲ ਹੈ, ਮੰਗਲ ਚੰਦਰ ਦਾ ਯੋਗ ਬਣੇਗਾ, ਸੂਰਜ ਕੇਤੂ ਦਾ ਯੋਗ ਬਣ ਚੁੱਕਾ ਹੈ, ਬਣਿਆ ਹੋਇਆ ਸੰਗਰਾਂਦ ਤੋਂ ਬਾਅਦ ਸਿੰਘ ਰਾਸ਼ੀ 'ਚ। ਬੁੱਧ ਸ਼ੁੱਕਰ ਚੱਲ ਰਿਹਾ ਕਰਕ ਰਾਸ਼ੀ ਵਿੱਚ, ਗੁਰੂ ਮਿਥੁਨ 'ਚ, ਸ਼ਨੀ ਬੈਠੇ ਆ ਬੱਕਰੀ ਹੋ ਕੇ ਮੀਨ ਰਾਸ਼ੀ 'ਚ ਤੇ ਰਾਹੂ ਕੁੰਭ ਰਾਸ਼ੀ 'ਚ। ਚਲੋ, ਇਹ ਗ੍ਰਹਿਾਂ ਦੀ ਸਥਿਤੀ ਹੈ, ਇਸ ਮੁਤਾਬਕ ਹੀ ਆਪਾਂ ਜਾਣਾਂਗੇ ਕਿੱਦਾਂ ਦਾ ਰਹੇਗਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਅੱਜ ਦਾ ਦਿਨ। ਸਾਢੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਦਾ ਟਾਈਮ ਰਹੇਗਾ ਰਾਹੂ ਕਾਲ ਦਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਐਰੇਜ਼ ਯਾਨੀ ਮੇਸ਼ ਰਾਸ਼ੀ ਦੀ। ਹੁਣ ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਚੰਦਰ ਹੈ ਉਹ ਉੱਤਰਾ ਫਾਲਗੁਨੀ ਯਾਨੀ ਸੂਰਜ ਦੇ ਨਕਸ਼ਤਰ 'ਚ ਬਿਰਾਜਮਾਨ ਹੈ ਔਰ ਹੈਗਾ ਹੈ ਕਿਸ ਜਗ੍ਹਾ ਤੇ? ਚੰਦਰ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ ਮੰਗਲ ਨਾਲ। ਮੰਗਲ ਤੁਹਾਡੇ ਲਗਨ ਦਾ ਮਾਲਕ, ਮੰਗਲ ਤੇ ਚੰਦਰ ਦੀ ਯੁਤੀ ਹੈ, ਸੂਰਜ ਦਾ ਨਕਸ਼ਤਰ ਹੈ, ਕੌਨਫੀਡੈਂਸ ਹੈ, ਗੁੱਸਾ ਵੀ ਹੈ, ਥੋੜ੍ਹੀ ਜਿਹੀ ਕਿਸੇ ਨਾਲ ਨੋਕ ਝੋਕ ਵੀ ਹੋਈ ਹੈ, ਠੀਕ ਹੈ, ਓਕੇ ਆ, ਪਰ ਵਿਰੋਧੀ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦੇ। ਕਾਲਾਪਨ ਤੇਜ਼ੀ ਤੋਂ ਬਚੋ, ਇਮੋਸ਼ਨਲ ਥੋੜ੍ਹੇ ਜਿਹੇ ਘੱਟ ਹੋਵੋ, ਦਿਨ ਅੱਛਾ ਜਾਏਗਾ। ਸੂਰਜ ਦਾ ਨਕਸ਼ਤਰ ਹੈ, ਗੁੱਸਾ ਘੱਟ ਕਰੋ, ਆਪਣੇ ਨੱਕ ਤੋਂ ਉਤਾਰ ਕੇ ਰਿਸ਼ਤਿਆਂ ਨੂੰ ਥੋੜ੍ਹਾ ਜਿਹਾ ਸੰਭਾਲੋ ਤੇ ਔਲਾਦ ਨਾਲ ਥੋੜ੍ਹੀ ਜਿਹੀ ਹਲੀਮੀ ਨਾਲ ਪੇਸ਼ ਆਓ। ਅਗਲੀ ਰਾਸ਼ੀ ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਲਈ ਨਕਸ਼ਤਰ ਜੋ ਹੈ ਸੂਰਜ ਦਾ, ਸੂਰਜ ਦਾ ਨਕਸ਼ਤਰ ਬਿਲਕੁਲ ਠੀਕ ਹੈ ਔਰ ਮਤਲਬ ਮਿੱਤਰ ਤਾਂ ਨਹੀਂ ਹੈ, ਪਰ ਚੌਥੇ ਸਥਾਨ ਵਿੱਚ ਟੈਂਪਰੇਰੀ ਤੌਰ ਤੇ ਬਣਿਆ ਹੋਇਆ ਮੰਗਲੀਕ ਯੋਗ, ਸੌਰੀ ਪੰਜਵੇਂ ਸਥਾਨ ਤੇ ਪੇਟ ਸੰਬੰਧੀ ਕੋਈ ਨਾ ਕੋਈ ਪਰੇਸ਼ਾਨੀ ਦੇ ਰਿਹਾ ਹੈ ਨਾ। ਪੇਟ ਸੰਬੰਧੀ ਪਰੇਸ਼ਾਨੀ ਮੰਗਲ ਦਾ ਕੰਮ ਹੈ ਵੱਖੀਆਂ 'ਚ ਧੁੰਨੀ ਕੋਲ ਦਰਦ ਜਿਹਾ ਦੇਣਾ। ਤਾਂ ਸ਼ੁੱਕਰ ਜੋ ਹੈ ਤੁਹਾਡੇ ਲਗਨ ਦਾ ਮਾਲਕ ਹੈ, ਜੋ ਬੁੱਧ ਆਪਣੇ ਮਿੱਤਰ ਨਾਲ ਚੱਲ ਰਿਹਾ। ਅਗਰ ਅੱਖਾਂ ਗਲੇ ਦੀ ਅਲਰਜੀ ਹੋਵੇ, ਥੋੜ੍ਹਾ ਬਹੁਤਾ ਥਾਇਰਾਇਡ ਹੋਏ, ਮੌਸਮ ਅਨੁਸਾਰ ਸਕਿਨ ਪ੍ਰੋਬਲਮ ਹੋਵੇ ਤਾਂ ਦਹੀਂ ਮਲ ਕੇ ਅੱਜ ਜ਼ਰੂਰ ਨਹਾ ਲੈਣਾ। ਸੂਰਜ ਤੇ ਚਲੋ ਨਿਕਲ ਨਹੀਂ ਰਿਹਾ, ਮੀਂਹ ਪੈ ਰਿਹਾ, ਵਧੀਆ ਗੱਲ ਆ। ਤਾਂ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਕੀ ਕਰ ਸਕਦੇ ਹੋ? ਵੈਲ ਡਰੈਸਡ ਰਹੋ ਤੇ ਹਲਕਾ ਜਿਹਾ ਮਿਊਜ਼ਿਕ ਸੁਣ ਲਓ ਤਾਂ ਕਿ ਸੂਰਜ ਦੇ ਪ੍ਰਭਾਵ ਤੁਹਾਡੇ ਤੇ ਗੁੱਸਾ ਜ਼ਿਆਦਾ ਨਾ ਪਵੇ।
ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਮੰਗਲ ਚੰਦਰ ਦਾ ਯੋਗ ਚੌਥੇ ਸਥਾਨ 'ਚ ਹੈ। ਮਾਤਾ ਦੇ ਸਿਰ 'ਚ ਦਰਦ ਰਹੇਗਾ, ਮਾਤਾ ਦੀ ਸਿਹਤ ਠੀਕ ਹੁੰਦੀ ਜਾਵੇ ਇਸ ਦੇ ਲਈ ਆ ਚੌਲ, ਦੁੱਧ, ਜਲ ਪ੍ਰਵਾਹ ਕਰ ਦਿਓ। ਮੰਗਲ ਦਾ ਨਕਸ਼ਤਰ ਮਿੱਤਰ, ਸੂਰਜ ਦਾ ਨਕਸ਼ਤਰ ਮਿੱਤਰ ਹੀ ਹੈ ਤੇ ਸੂਰਜ ਕੇਤੂ ਤੀਸਰੇ ਸਥਾਨ ਵਿੱਚ ਨੇ। ਤੁਹਾਡੇ ਕੰਮ ਕੀਤੇ ਕੰਮਾਂ ਲਈ ਟਿਪ ਪਿੱਠ ਥਪਥਪਾਈ ਜਾਏਗੀ, ਸਰਕਲ ਵੱਲੋਂ ਤਾਰੀਫਾਂ ਹੋਣਗੀਆਂ, ਨਵੇਂ ਆਈਡੀਆਜ਼ ਆਉਣਗੇ ਮਨ ਦੇ ਵਿੱਚ ਜੋ ਚੰਗੇ ਨੇ, ਰਿਜ਼ਲਟ ਤੁਹਾਨੂੰ ਚੰਗਾ ਦੇਣਗੇ। ਕੰਮਕਾਰ ਠੀਕ ਹੈ, ਕੋਈ ਜ਼ਿਆਦਾ ਨੁਕਸਾਨ ਵਾਲੀ ਗੱਲ ਨਹੀਂ ਹੈ। ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਸਫੇਦ ਚੰਦਰ ਮੱਥੇ ਤੇ ਲਾ ਸਕਦੇ ਹੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ, ਵੈਸੇ ਪੈਸਾ ਜ਼ਿਆਦਾ ਨਹੀਂ ਆਏਗਾ। ਸੂਰਜ ਦੂਸਰੇ ਸਥਾਨ ਵਿੱਚ ਧਨ ਤੇ ਕਹਿ ਦਈਏ ਆਪਾਂ ਕਿ ਕੰਮਕਾਰ ਨੂੰ ਥੋੜ੍ਹਾ ਅਲਗਾਵਵਾਦੀ ਗ੍ਰਹਿ ਆ ਤੇ ਦੂਰ ਹੀ ਕਰਦਾ ਕਿ ਭਾਈ ਕੋਸ਼ਿਸ਼ ਕੀਤੀ, ਇੰਨੀ ਮਿਹਨਤ ਕੀਤੀ, ਪੈਸਾ ਆਉਂਦਾ ਆਉਂਦਾ ਰੁਕ ਜਾਂਦਾ ਤੇ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ। ਪੈਸੇ ਨੂੰ ਲੈ ਕੇ ਹੀ ਜ਼ਿਆਦਾ ਪਰੇਸ਼ਾਨੀਆਂ ਨੇ। ਚਲੋ ਕੀ ਕਰਨਾ, ਅੱਜ ਸੋਮਵਾਰ ਦਾ ਦਿਨ ਹੈ ਤੇ ਇੱਕ ਦੁੱਧ ਦਾ ਪੈਕਟ ਲੈ ਕੇ ਧਾਰਮਿਕ ਸਥਾਨ ਤੇ ਰੱਖੋ ਤੇ ਹਲਕਾ ਜਿਹਾ ਮਿਊਜ਼ਿਕ ਤੁਸੀਂ ਵੀ ਸੁਣਨਾ ਤਾਂ ਕਿ ਸ਼ੁੱਕਰ ਲੱਗਣ 'ਚ। ਕਈ ਦਿਨਾਂ ਤੋਂ ਦੱਸ ਰਹੇ ਹਾਂ, ਐਲੀਗੇਸ਼ਨ ਤੋਹਮਤ ਤੋਂ ਬਚੋ, ਬਸ ਇਸ ਚੀਜ਼ ਤੋਂ ਬਚਣਾ ਹੈ ਤੇ ਹਰਾ ਤੇ ਨੀਲਾ ਰੰਗ ਬਿਲਕੁਲ ਨਹੀਂ ਪਾਉਣਾ। ਲੀਓ ਸਿੰਘ ਰਾਸ਼ੀ ਵਾਲਿਆਂ ਨੂੰ ਵੀ ਗੁੱਸਾ ਥੋੜ੍ਹਾ ਜਿਹਾ ਘੱਟ ਕਰਨਾ ਚਾਹੀਦਾ ਹੈ। ਨਕਸ਼ਤਰ ਅੱਜ ਮਿੱਤਰ ਹੈ, ਆਪਣੇ ਲਈ ਸੋਚਣਾ, ਐਕਸਰਸਾਈਜ਼ ਜ਼ਰੂਰ ਕਰਨੀ ਹੈ, ਮੈਡੀਟੇਸ਼ਨ ਜ਼ਰੂਰ ਕਰਨੀ ਹੈ। ਮੰਗਲ ਚੰਦਰ ਦਾ ਯੋਗ ਧੰਨ ਸਥਾਨ ਵਿੱਚ ਕਿਤੋਂ ਰੁਕਿਆ ਪੈਸਾ ਮਿਲ ਸਕਦਾ, ਵਿਦੇਸ਼ ਤੋਂ ਪੈਸਾ ਆ ਸਕਦਾ, ਦਿਨ ਅੱਛਾ ਜਾਏਗਾ ਤੇ ਗੁੜ ਗਾਂ ਨੂੰ ਖਿਲਾ ਦਿਓ ਅੱਜ ਵੀ। ਵਰਗੋ ਕੰਨਿਆ ਰਾਸ਼ੀ ਵਾਲਿਆਂ ਨੂੰ ਕਾਲਾਪਨ ਤੇਜ਼ੀ ਤੋਂ ਬਚਣਾ ਚਾਹੀਦਾ। ਇੱਕ ਦੋ ਕੰਮ ਕਰਨੇ ਨੇ ਤੇ ਇੱਕ ਦੋ ਕੰਮਾਂ ਨੂੰ ਤੁਸੀਂ ਤਰਕੀਬ 'ਚ ਰੱਖਿਆ, ਪਰ ਫਿਰ ਉਹੀ ਲੇਟ ਤੇ ਡਿਲੇ ਕਰ ਦਿੰਦੇ ਹੋ ਤੁਸੀਂ। ਜਿੱਦ ਕੇ ਅੜ ਕੇ ਕੀਤੇ ਕੰਮ ਤਾਂ ਸਕਸੈਸ ਚਲੋ ਦੇ ਜਾਂਦੇ ਆ, ਪਰ ਨਾਲ ਇਹ ਵੀ ਧਿਆਨ ਰੱਖਣਾ ਕਿ ਇਹੋ ਜਿਹਾ ਨਹੀਂ ਜਿੱਦਣਾ ਕਿ ਪਰਿਵਾਰ ਨਾਲ ਹੀ ਥੋੜ੍ਹਾ ਉਲਝਾਅ ਵੱਧ ਜਾਵੇ, ਠੀਕ ਹੈ। ਤਾਂ ਨਜ਼ਲਾ ਜ਼ੁਕਾਮ ਤੋਂ ਬਚਣਾ, ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰਨਾ ਤੇ ਹਲਕਾ ਜਿਹਾ ਪੈਰਟ ਕਲਰ ਪਹਿਨਣਾ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸਿਹਤ ਥੋੜ੍ਹੀ ਜਿਹੀ ਠੀਕ ਨਹੀਂ ਰਹੇਗੀ, ਪਰੇਸ਼ਾਨੀ ਸਿਹਤ ਦੀ ਵੱਧ ਸਕਦੀ ਹੈ, ਮਾਨਸਿਕ ਕਲਪਾਹਟ ਵੀ ਰਹੇਗੀ, ਖਰਚੇ ਵੀ ਵਾਧੂ ਰਹਿਣਗੇ। ਇੱਕ ਤੇ ਨਕਸ਼ਤਰ ਮਿੱਤਰ ਨਹੀਂ ਹੈ, ਇੱਕ ਮਨ ਦਾ ਕਾਰਕ ਚੰਦਰ ਜੋ ਹੈ ਉਹ ਬਾਰ੍ਹਵੇਂ ਸਥਾਨ ਵਿੱਚ ਬਣਿਆ ਹੋਇਆ, ਤਾਂ ਇਸ ਕਰਕੇ ਥੋੜ੍ਹੀ ਜਿਹੀ ਖੱਜਲ ਖੁਆਰੀ ਹੈ। ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਬੱਚਿਆਂ ਨੂੰ ਫਲ ਦਿਓ ਤੇ ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਵੀ ਪਾ ਸਕਦੇ ਹੋ, ਪਰ ਜ਼ਰੂਰੀ ਹੈ ਸ਼ੁੱਕਰ ਨੂੰ ਸ਼ੁਭ ਕਰਨ ਲਈ ਆਪਣੇ ਕੋਲ ਕਪੂਰ ਦੀ ਟਿੱਕੀ ਲੈ ਕੇ ਜਾਓ ਕਿਤੇ ਵੀ ਜਾਣਾ ਤਾਂ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਪੜ੍ਹਾਈ 'ਚ ਮਨ ਲੱਗੇਗਾ, ਘੋਖੀ ਦਿਮਾਗ ਹਰ ਚੀਜ਼ ਦੇ ਅੰਦਰ ਤੱਕ ਜਾਣ ਦੀ ਆਦਤ, ਬਿਜ਼ੀ ਰਹੋਗੇ ਤੁਸੀਂ ਆਪਣੇ ਕੰਮਕਾਰ ਦੇ ਵਿੱਚ। ਆਉਣ ਵਾਲੇ ਕੱਲ੍ਹ ਨੂੰ ਲੈ ਕੇ ਥੋੜ੍ਹੀ ਜਿਹੀ ਚਿੰਤਾ ਜ਼ਰੂਰ ਰਹੇਗੀ, ਪਰ ਸੂਰਜ ਸਰਕਾਰੀ ਤੇ ਗੈਰ ਸਰਕਾਰੀ ਕੰਮਾਂ ਵਿੱਚ ਤੁਹਾਡਾ ਕਦਮ ਚੜ੍ਹਤ ਵੱਲ ਰੱਖੇਗਾ ਤੇ ਤੁਹਾਡੀ ਸਲਾਹ ਲਈ ਜਾਏਗੀ, ਤੁਹਾਡੇ ਕੀਤੇ ਤੁਹਾਡੇ ਐਕਸਪੀਰੀਅੰਸ ਤੋਂ ਵੀ ਸਲਾਹ ਲਈ ਜਾਏਗੀ ਤੇ ਨਾਲ ਜਾਣਕਾਰੀ ਲਈ ਜੋ ਅੱਛੇ ਲੋਕਾਂ ਦੇ ਸੰਬੰਧਾਂ 'ਚ ਸੁਧਾਰ ਵੀ ਹੋਏਗਾ। ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਮੰਗਲ ਚੰਦਰ ਦਾ ਯੋਗ ਦਸਵੇਂ ਸਥਾਨ ਵਿੱਚ ਹੈ। ਦਸਵਾਂ ਖਾਨਾ ਕਰਮ ਸਥਾਨ ਦਾ ਹੈ। ਕੰਮਕਾਰ ਬਦਲਣ ਲਈ ਸਮਾਂ ਬਿਲਕੁਲ ਬਿਹਤਰ ਹੈ। ਕੋਈ ਨਵੇਂ ਕੰਮ ਦੀ ਆਫਰ ਆਈ ਹੈ ਤਾਂ ਤੁਸੀਂ ਕਰ ਸਕਦੇ ਹੋ। ਧਾਰਮਿਕ ਸਥਾਨ ਤੇ ਜਾਣਾ, ਦੇਲੀਆਂ ਤੇ ਮੱਥਾ ਟੇਕਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਸੂਰਜ ਦਾ ਨਕਸ਼ਤਰ ਲੰਬੀ ਛੋਟੀ ਯਾਤਰਾ ਲਈ ਸ਼ੁਭਕਾਰੀ ਹੈ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੱਲ ਰਹੇ ਨੇ ਠੀਕ ਠਾਕ, ਥੋੜ੍ਹੀ ਜਿਹੀ ਦਿਮਾਗੀ ਪਰੇਸ਼ਾਨੀ ਤੇ ਥੋੜ੍ਹੇ ਜਿਹੇ ਖਰਚੇ ਜ਼ਿਆਦਾ ਵਧੇ ਹੋਏ ਨੇ। ਪੈਸਾ ਕਿਤੋਂ ਰੁਕਿਆ ਸੀ ਤਾਂ ਮਿਲ ਸਕਦਾ ਹੈ ਤੇ ਲਗਜ਼ਰੀ ਚੀਜ਼ਾਂ ਦਾ ਸੁੱਖ ਵੀ ਮਿਲੇਗਾ। ਕੰਮਕਾਰ ਦੀ ਸਥਿਤੀ ਤਕਰੀਬਨ ਤਕਰੀਬਨ ਬੈਲੈਂਸ ਹੀ ਜਾਣ ਵਾਲੀ ਹੈ, ਠੀਕ ਠਾਕ ਹੀ ਜਾਣ ਵਾਲੀ ਹੈ। ਕੋਸ਼ਿਸ਼ ਕਰਨੀ ਹੈ ਤੁਸੀਂ ਸੂਰਜ ਨੂੰ ਸ਼ੁਭ ਕਰਨ ਦੇ ਲਈ ਥੋੜ੍ਹਾ ਸੂਰਜ ਤੇ ਬੁੱਧ ਸ਼ੁੱਕਰ, ਸੂਰਜ ਕੇਤੂ ਨੂੰ ਸ਼ੁਭ ਕਰਨ ਦੇ ਲਈ ਜੌਂ ਤੇ ਗੁੜ ਗਾਂ ਨੂੰ ਖਿਲਾ ਦੇਣਾ। ਅਕੁਇਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਮੰਗਲ ਅੱਜ ਅੱਠਵੇਂ ਸਥਾਨ ਵਿੱਚ ਹੈ, ਸੂਰਜ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਤਾਂ ਜੀਵਨ ਸਾਥੀ ਦੀ ਸਿਹਤ ਲਈ ਧਿਆਨ ਰੱਖੋ, ਇੱਕ ਦੂਜੇ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਹਸਪੀਟਲ ਦੇ ਚੱਕਰ, ਬੀਪੀ ਦਾ ਵਧਣਾ, ਮਨ ਉਦਾਸ ਰਹਿਣਾ, ਘਰ 'ਚ ਉਦਾਸੀ ਹੋਣਾ, ਇਹ ਥੋੜ੍ਹਾ ਜਿਹਾ ਚੱਲ ਰਿਹਾ। ਇੱਕ ਤਾਂ ਚੰਦਰ ਅੱਠਵੇਂ ਸਥਾਨ ਵਿੱਚ ਹੋਇਆ ਤੇ ਦੂਜਾ ਸੱਤਵੇਂ ਸਥਾਨ ਵਿੱਚ ਸੂਰਜ ਕੇਤੂ ਦਾ ਗ੍ਰਹਿਣ ਯੋਗ ਕਰਕੇ ਕਦੇ ਕੰਨਾਂ ਦੀ ਪ੍ਰੋਬਲਮ, ਕਦੇ ਜੋੜਾਂ ਦੀ ਪ੍ਰੋਬਲਮ ਆ ਰਹੀ ਹੈ। ਤਾਂ ਕੀ ਕਰਨਾ ਜੀ, ਇੱਕ ਤਾਂ ਦੁੱਧ ਮੱਥੇ ਤੇ ਲਾਣਾ ਹੈ ਤੇ ਦੂਜਾ ਸੂਰਜ ਦੇ ਨਕਸ਼ਤਰ ਦੇ ਲਈ ਤੁਸੀਂ ਜ਼ਰੂਰੀ ਹੈ ਜਲਦੀ ਉੱਠਣਾ ਤੇ ਸੂਰਜ ਦੇ ਦਰਸ਼ਨ ਕਰਨਾ। ਅਗਰ ਬੱਦਲ ਵਗੈਰਾ ਨਹੀਂ ਹੋਏ ਤਾਂ ਸੂਰਜ ਦੇ ਦਰਸ਼ਨ ਕਰ ਲਓ ਤੇ ਮੈਡੀਟੇਸ਼ਨ ਕਰਨੀ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਚੰਦਰ ਅੱਠਵੇਂ ਨੁਕਸਾਨ ਨਾ ਕਰੇ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਧਨ ਲਈ, ਵਪਾਰ ਲਈ, ਕੰਮਕਾਰ ਲਈ, ਦੁਕਾਨਦਾਰੀ ਲਈ, ਬੁਟੀਕ ਲਈ ਹਰ ਤਰ੍ਹਾਂ ਨਾਲ ਸਿਤਾਰੇ ਤੁਹਾਡੇ ਚੰਗੇ ਆ। ਨਵੇਂ ਕੰਮਕਾਰ ਦੀ ਆਫਰ ਮਿਲੇਗੀ ਤੁਹਾਨੂੰ ਤੇ ਕੰਮਕਾਰ ਬਦਲਣ ਲਈ ਵੀ ਸਿਤਾਰੇ ਸ਼ੁਭ ਨੇ। ਬਸ ਕੱਚ ਦਾ ਗਲਾਸ ਨਹੀਂ ਵਰਤਣਾ, ਇੱਕ ਤਾਂ ਇਹ ਜ਼ਰੂਰੀ ਇਹ ਧਿਆਨ ਰੱਖਣਾ ਤੁਸੀਂ, ਤੇ ਦੂਸਰੀ ਗੱਲ ਇਹ ਹੈ ਕਿ ਨਜ਼ਰਾਂ ਤੋਂ ਬਚਣਾ, ਤੇ ਤੀਜਾ ਸਭ ਤੋਂ ਜ਼ਰੂਰੀ ਕੰਮ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ ਤਾਂ ਕਿ ਮਾਨਸਿਕ ਤੌਰ ਤੇ ਸਥਿਤੀਆਂ ਮਜ਼ਬੂਤ ਰਹਿਣ ਤੇ ਚੰਦਰ ਕਾਇਮ ਰਹੇ। ਠੀਕ ਹੈ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਹੀ ਕਰਕੇ ਦਿਨ ਨੂੰ ਹੋਰ ਬਿਹਤਰ ਬਣਾ ਸਕਦੇ ਹਾਂ। ਗੱਲ ਕੀ ਹੈ, ਹਰ ਗ੍ਰਹਿ ਨੂੰ ਆਪਣੇ ਅਨੁਸਾਰ ਅਸੀਂ ਨਹੀਂ ਚਲਾ ਸਕਦੇ ਤੇ ਇਹਨਾਂ ਮੁਤਾਬਕ ਹੀ ਸਾਨੂੰ ਚੱਲਣਾ ਪੈਣਾ। ਤੇ ਜਦੋਂ ਅਸੀਂ ਇਹਨਾਂ ਦੇ ਮੁਤਾਬਕ ਚੱਲਦੇ ਹਾਂ ਤੇ ਇਹ ਕਿਹੜਾ ਸਾਡੇ ਦੁਸ਼ਮਣ ਨੇ ਜੋ ਸਾਡਾ ਨੁਕਸਾਨ ਕਰਨਗੇ। ਤੇ ਇੱਥੇ ਹੀ ਆ ਕੇ ਗੱਲ ਇਹ ਮੁੱਕਦੀ ਹੈ ਕਿ ਜੋ ਜੋ ਗ੍ਰਹਿ ਸਾਡੇ ਮਿੱਤਰ ਨੇ ਬਸ ਉਹਨਾਂ ਨੂੰ ਉਬਾਰ ਲੈਣਾ ਤੇ ਜੋ ਜੋ ਐਂਟੀ ਨੇ ਉਹਨਾਂ ਨੂੰ ਆਰਾਮ ਨਾਲ ਸ਼ਾਂਤੀ ਨਾਲ ਕੱਢ ਦੇਣਾ ਹੀ ਅਸਲ ਦੇ ਵਿੱਚ ਸਮਝਦਾਰੀ ਹੈ। ਤੇ ਇਹ ਸਮਝਦਾਰੀ ਦੁਨੀਆਦਾਰੀ ਦੇ ਵਿੱਚ ਆ ਕੇ ਹੋਣੀ ਚਾਹੀਦੀ ਹੈ, ਰੱਖਣੀ ਚਾਹੀਦੀ ਹੈ ਤਾਂ ਕਿ ਦਿਨ ਅੱਛੇ ਲੰਘਣ। ਵਾਸਤੂ ਮੁਤਾਬਕ ਕਣ ਕਣ 'ਚ ਪਰਮਾਤਮਾ, ਬਿਲਕੁਲ ਕਣ ਕਣ 'ਚ ਹੈ ਜੀ, ਸਭ ਜਗ੍ਹਾ ਹੈ। ਦਿਸ਼ਾਵਾਂ ਦਾ ਹਰ ਕਿਸੇ ਦਾ ਆਪਣਾ ਆਪਣਾ ਪ੍ਰਭਾਵ ਹੈ। ਜਿੱਦਾਂ ਕਿ ਦੇਖਿਆ ਜਾਵੇ ਕਿ ਸਰੀਰ ਦੇ ਹਰ ਅੰਗ ਦਾ ਆਪਣਾ ਆਪਣਾ ਕੰਮ ਹੈ, ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਪਰਮਾਤਮਾ ਸਭ ਜਗ੍ਹਾ, ਜਿੱਧਰ ਮਰਜ਼ੀ ਮੂੰਹ ਕਰ ਲਓ, ਪਰਮਾਤਮਾ ਠੀਕ ਹੈ ਜੀ, ਪਰਮਾਤਮਾ ਸਭ ਜਗ੍ਹਾ ਹੈ, ਪਰ ਇਹ ਥੋੜ੍ਹਾ ਹੀ ਹੈ ਕਿ ਹੁਣ ਪਿੱਛੇ ਮੂੰਹ ਨਹੀਂ ਲੱਗਾ ਤੇ ਕਿਵੇਂ ਦੇਖਾਂਗੇ, ਹੈ ਨਾ। ਹੱਥ ਨੇ ਹੱਥ ਵਾਲਾ ਕੰਮ ਕਰਨਾ ਤੇ ਪੈਰ ਨੇ ਪੈਰ ਵਾਲਾ ਕਰਨਾ। ਇਸੇ ਤਰ੍ਹਾਂ ਨਾਲ ਕੁਦਰਤ ਨੇ ਹਰ ਚੀਜ਼ ਜਿਸ ਤਰੀਕੇ ਨਾਲ ਬਣਾਈ ਹੈ ਉਹਨੇ ਉਸ ਤਰ੍ਹਾਂ ਦਾ ਹੀ ਕੰਮ ਕਰਨਾ। ਕੁਦਰਤ ਨੂੰ ਸਮਝ ਕੇ ਚੱਲਣ ਤੇ ਹੀ ਅਸੀਂ ਕੁਦਰਤ ਦੇ ਸੋਮਿਆਂ ਦਾ ਫਾਇਦਾ ਲੈ ਸਕਦੇ ਹਾਂ। ਉੱਤਰ ਦਿਸ਼ਾ ਅਗਰ ਪਾਣੀ ਦੀ ਹੈ, ਪਾਣੀ ਅਗਰ ਢਲਾਣ ਵਾਲੇ ਪਾਸੇ ਹੀ ਜਾਂਦਾ ਹੈ, ਤਾਂ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਪਾਣੀ ਨੂੰ ਪੁਲਾਂ ਤੇ ਚਾੜ ਦੇਵਾਂਗੇ? ਨਹੀਂ ਹੋ ਸਕਦਾ ਨਾ। ਤਾਂ ਵਾਸਤੂ ਦਾ ਮਹੱਤਵ ਹੈ। ਮੈਂ ਕਿਤੇ ਸੁਣਿਆ ਸੀ, ਇਸੇ ਕਰਕੇ ਬੋਲਿਆ ਕਿ ਕੋਈ ਕਹਿ ਰਿਹਾ ਸੀ ਕਿ ਚਾਰੇ ਦਿਸ਼ਾਵਾਂ ਪਰਮਾਤਮਾ ਦੀਆਂ ਨੇ, ਕੀ ਵਹਿਮਾਂ 'ਚ ਪਏ ਹੋ? ਚਾਰੇ ਹੀ ਦਿਸ਼ਾਵਾਂ ਪਰਮਾਤਮਾ ਦੀਆਂ ਨੇ, ਜਿੱਥੇ ਮਰਜ਼ੀ ਬਹਿ ਜਾਓ ਤੇ ਜਿੱਥੇ ਮਰਜ਼ੀ ਖੜ੍ਹੇ ਹੋ ਜਾਓ, ਐ ਨਹੀਂ ਹੁੰਦਾ। ਦੇਖੋ, ਤੁਹਾਡੇ ਗ੍ਰਹਿ ਅੱਛੇ ਆ, ਤੁਹਾਡੇ ਕੁਦਰਤ ਨੇ ਤੁਹਾਨੂੰ ਅੱਛਾ ਦਿੱਤਾ ਹੋਇਆ, ਤਾਂ ਤੁਸੀਂ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਕਿਸੇ ਚੀਜ਼ ਦਾ ਮਜ਼ਾਕ ਹੀ ਉਡਾਈਏ। ਪੁੱਛ ਕੇ ਦੇਖੋ ਉਹਨਾਂ ਨੂੰ ਜਿਨ੍ਹਾਂ ਦਾ ਥੋੜ੍ਹਾ ਬਹੁਤਾ ਜਿਹਾ ਵਾਸਤੂ ਖਰਾਬ, ਸਾਊਥ ਵੈਸਟ ਖਰਾਬ ਹੈ, ਕੇਸ ਚੱਲਦੇ ਪਏ ਆ, ਸਾਊਥ ਖਰਾਬ ਹੈ, ਘਰ ਦੀਆਂ ਕੁੜੀਆਂ ਦੁਖੀ ਹੋਈਆਂ ਪਈਆਂ ਨੇ, ਨੌਰਥ ਖਰਾਬ ਹੈ, ਸਭ ਕੁਛ ਬਿਜ਼ਨਸ ਚੰਗਾ ਤਗੜਾ ਹੈ, ਪਰ ਪੈਸਾ ਨਹੀਂ ਆ ਰਿਹਾ, ਸਾਊਥ ਈਸਟ ਖਰਾਬ ਹੈ ਤਾਂ ਕਰਜ਼ਾ ਹੀ ਚੜ੍ਹੀ ਜਾਂਦਾ ਹੈ, ਪਰੇਸ਼ਾਨੀਆਂ ਹੋਈ ਜਾਂਦੀਆਂ ਨੇ, ਲਗਜ਼ਰੀ ਲਾਈਫ ਹੀ ਨਹੀਂ ਮਿਲਦੀ ਪਈ, ਬੜੀਆਂ ਜ਼ਮੀਨਾਂ ਨੇ, ਬੜਾ ਸਾਰਾ ਕੁਛ ਹੈ ਪਰ ਸੁੱਖ ਹੀ ਨਹੀਂ ਮਿਲ ਰਿਹਾ। ਕਹਿਣ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਪਰੇਸ਼ਾਨੀ ਹੋਏਗੀ। ਜੇ ਬੈਲੈਂਸ ਕਰੇ ਤੇ ਚੀਜ਼ਾਂ ਸਾਹ ਆਉਂਦਾ ਏ ਤਾਂ ਫਿਰ ਹਰਜੀ ਕੀ ਹੈ ਦਿਸ਼ਾਵਾਂ ਨੂੰ ਸਹੀ ਕਰਨ ਦਾ? ਠੀਕ ਹੈ, ਮੀਂਹ ਪੈ ਰਹੇ ਆ, ਮੀਂਹ ਦਾ ਪਾਣੀ ਇਕੱਠਾ ਕਰੋ ਤੇ ਆਪਣੇ ਘਰ ਦੀ ਨਾਰਥ ਦਿਸ਼ਾ 'ਚ ਚਾਂਦੀ ਪਾ ਕੇ ਰੱਖੋ। ਕਲੈਰਿਟੀ ਵੀ ਆਏਗੀ, ਦਿਮਾਗ ਵੀ ਚੱਲੇਗਾ ਤੇ ਮਨ ਤੁਹਾਨੂੰ ਆਪਣੇ ਲਈ ਸੋਚਣ ਲਈ ਮਜਬੂਰ ਕਰੇਗਾ। ਇੱਕੋ ਵਾਰੀ ਆਏ ਆ ਦੁਨੀਆ 'ਚ, ਇੱਕ ਵਾਰੀ ਹੀ ਰਹਿਣਾ, ਬਾਕੀ ਪਤਾ ਨਹੀਂ ਹੈ, ਤੇ ਜਿਹੜੀ ਜ਼ਿੰਦਗੀ ਮਿਲੀ ਹੈ ਉਹਨੂੰ ਖੂਬ ਇੰਜੋਏ ਕਰਨਾ। ਛੋਟੀਆਂ ਛੋਟੀਆਂ ਚੀਜ਼ਾਂ ਤੇ ਛੋਟੀ ਛੋਟੀ ਤਬਦੀਲੀ ਸਾਨੂੰ ਖੁਸ਼ੀ ਖੁਸ਼ੀ ਦਿੰਦੀ ਹੈ। ਜਿੱਦਾਂ ਦਿਨ ਦੇ ਕਈ ਰੰਗ ਨੇ ਤੇ ਇਸੇ ਤਰ੍ਹਾਂ ਇਹ ਜ਼ਿੰਦਗੀ ਦੇ ਕਈ ਰੰਗ ਨੇ, ਤੇ ਹਰ ਦਿਨ ਦੇ ਪਹਿਰ ਦਾ ਆਪਣਾ ਮਹੱਤਵ ਹੈ ਤੇ ਸਾਡੀ ਜ਼ਿੰਦਗੀ 'ਚ ਹਰ ਉਮਰ ਦਾ ਆਪਣਾ ਮਹੱਤਵ ਹੈ, ਤੇ ਆਪਣੇ ਆਪਣੇ ਮਹੱਤਵ ਅਨੁਸਾਰ ਹੀ ਸਾਨੂੰ ਵਕਤ ਨੂੰ ਸਮਝ ਕੇ, ਹਰ ਚੀਜ਼ ਨੂੰ ਸਮਝ ਕੇ ਚੱਲਣ ਤੇ ਅਸੀਂ ਆਪਣੀ ਜ਼ਿੰਦਗੀ ਨੂੰ ਬੜੇ ਸੌਖੇ ਬਣਾ ਸਕਦੇ ਹਾਂ। ਪਰ ਗੱਲ ਕੀ ਹੈ? ਉਹੀ ਗੱਲ ਕਿ ਲੌਜਿਕ ਨਾਲ ਸਮਝਣ ਦੀ, ਤੇ ਉਹ ਤੁਸੀਂ ਬਹੁਤ ਸਮਝਦਾਰ ਹੋ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।